ਚਾਚੀ ਜੀ, ਘਰੇ ਹੀ ਜੇ?
ਹਾਂ ਹਾਂ।
ਚਾਚੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਚੀ ਜੀ, ਆ ਮੰਮਾ ਨੇ ਤੁਹਾਡੇ ਲਈ ਮਿਠਾਈ ਭੇਜੀ ਆ।
ਹੂੰ।
ਮੰਮਾ ਕਹਿੰਦੇ ਮਿਠਾਈ ਦੇ ਖਵਾ ਦੇ ਚਾਚੀ ਨੂੰ, ਤੇ ਆ ਕਰੀਮ ਆ ਰੰਗ ਚਿੱਟਾ ਕਰਨ ਵਾਸਤੇ।
ਲੈ, ਤੇ ਮਠਾਈ ਤੇਰੀ ਮਾਂ ਨੇ ਭੇਜੀ ਕਾਹਦੀ ਖੁਸ਼ੀ 'ਚ? ਕਾਹਤੋਂ ਭੇਜੀ ਹੈ?
ਇਹ ਥੱਲੇ ਡਿੱਗ ਪਈ ਸੀ ਸਵੇਰੇ ਸਾਰੀ, ਤੇ ਇਹਦੇ ਵਿੱਚ ਨਾ ਕੱਕੀਆਂ ਕੀੜੀਆਂ ਚੜ ਗਈਆਂ ਸੀ।
ਹੈਂ?
ਧੁੱਪੇ ਰੱਖ ਕੇ ਨਾ ਪਾਪਾ ਕਹਿੰਦੇ ਹੁਣ ਠੀਕ ਹੋ ਗਈ ਆ, ਤੇ ਮੰਮਾ ਕਹਿੰਦੇ ਨਹੀਂ, ਤੂੰ ਚਾਚੀ ਨੂੰ ਦੇ ਆ ਤੇ ਉਹਨੂੰ ਦੱਸੀ ਨਾ, ਤੇ ਤੁਸੀਂ ਮੰਮੀ ਨੂੰ ਨਾ ਦੱਸਿਓ।
ਹਾਂ
ਤੇ ਆ ਇਹਨੂੰ ਵੀ ਕੀੜੀਆਂ ਚੜੀਆਂ ਸੀ, ਇਹਨੂੰ ਵੀ।
ਹਾਂ ਹਾਂ, ਫੇਰ?
ਤੇ ਆ ਕਰੀਮ ਆ ਗੋਰਿਆਂ ਵਾਲੀ।
ਹਾਂ, ਗੋਰਿਆਂ ਨਾਲ ਤੇ ਠੀਕ ਆ, ਹੁਣ ਇਹ ਕਿਉਂ ਮੈਨੂੰ ਦਿੱਤੀ ਐ ਚ ਕੀ ਨੁਸਖਾ ਵਾ?
ਇਹ ਕਿਉਂ ਵੀ ਇਹਦੀ ਨਾ ਡੇਟ ਐਕਸਪਾਇਰ ਹੋ ਗਈ ਆ। ਡੇਟ ਪਾਪਾ ਨੂੰ ਦੱਸਤੀ ਮੰਮੀ, ਇਹਦੀ ਡੇਟ ਲੰਘ ਗਈ ਆ, ਤੇ ਮੰਮੀ ਦੀ ਇਹਦੇ ਨਾਲ ਸਕਿਨ ਖਰਾਬ ਹੋ ਜਾਣੀ ਸੀ।
ਦੱਸ। ਤੇ ਕਿਉਂ ਮੇਰੀ ਨਹੀਂ ਹੋਣੀ ਸੀ? ਮੰਮੀ ਦੀ ਹੋ ਜਾਣੀ ਸੀ।
ਨਹੀਂ, ਮੰਮੀ ਡੈਡੀ ਨੂੰ ਕਹਿੰਦੇ ਉਹ ਉਹਨੂੰ ਦੇ ਦਿੰਦੇ ਆ, ਉਹਦੀ ਚਮੜੀ ਮੱਝ ਵਰਗੀ, ਝੋਟੀ ਵਰਗੀ ਚਮੜੀ ਆ। ਉਹਨੂੰ ਰੱਬ ਨੇ ਚਮੜੀ ਝੋਟੇ ਵਰਗੀ ਬਖਸ਼ੀ ਆ, ਜਿਹਨੂੰ ਕੁਛ ਨਹੀਂ ਹੁੰਦਾ। ਆ ਦਿੱਤੀ ਉਹਨੇ ਕਰੀਮ ਤੁਹਾਨੂੰ, ਲਾ ਲਓ।
ਨੀ ਕੁੜੇ, ਐਡੀ ਨਖੱਤੀ ਤੇਰੀ ਮਾਂ ਹੈ। ਇੱਧਰ ਤੇਰਾ ਪੂੰਝਾ, ਇੱਧਰ ਤੇਰਾ ਪੂੰਝਾ ਲਵੇਟਾ, ਨਿਕਲ ਜਾ ਇੱਥੋਂ। ਲੱਗੀ ਆ ਗਾਂਹ ਜਾ ਕੇ ਲੱਛਣ ਕਰ ਉਧਰ ਆਪਣੇ ਘਰ। ਚਲੋ ਜਾ, ਨਿਕਲ ਇੱਥੋਂ। ਆਹੋ।